ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੀ ਵੀਡੀਓਜ਼ ਵਿੱਚ ਤੁਸੀਂ ਦਰਸ਼ਨ ਕੀਤੇ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੇ, ਤੇ ਅੱਜ ਅਸੀਂ ਜਾ ਰਹੇ ਹਾਂ ਬਦਰੀਨਾਥ। ਇਸ ਤੋਂ ਅੱਗੇ ਜਾਵਾਂਗੇ ਮਾਨਾ ਪਿੰਡ। ਬਦਰੀਨਾਥ ਚਾਰ ਧਾਮਾਂ ਵਿੱਚੋਂ ਇੱਕ ਧਾਮ ਹੈ। ਸੋ ਟੈਕਸੀ ਆ ਚੁੱਕੀ ਹੈ, ਅਸੀਂ ਰਾਤ ਨੂੰ ਬੁੱਕ ਕਰਾਈ ਸੀਗੀ, ਤਿੰਨ ਹਜ਼ਾਰ ਰੁਪਏ ਲੈਂਦੇ ਨੇ, ਅਸੀਂ ਅੱਠ ਜਣੇ ਟੋਟਲ। ਸੋ ਟੈਕਸੀ ਆ ਚੁੱਕੀ ਹੈ, ਹੁਣ ਚੱਲਦੇ। ਸੋ ਗੱਡੀ ਗੋਬਿੰਦ ਘਾਟ ਤੋਂ ਚੱਲ ਚੁੱਕੀ ਤੇ ਇੱਥੋਂ ਬਦਰੀਨਾਥ ਦਾ ਰਸਤਾ ਇੱਕ ਤੋਂ ਡੇਢ ਘੰਟੇ ਦਾ ਨਾ, ਇੱਕ ਤੋਂ ਡੇਢ ਘੰਟੇ ਦਾ, ਤੇ ਤਕਰੀਬਨ ਪੱਚੀ ਕਿਲੋਮੀਟਰ ਇੱਥੋਂ ਪੈ ਜਾਂਦਾ ਗੋਬਿੰਦ ਘਾਟ ਤੋਂ। ਸੋ ਜਾ ਰਹੇ ਰਸਤੇ 'ਚ।
ਗੋਬਿੰਦ ਘਾਟ ਤੋਂ ਥੋੜ੍ਹਾ ਅੱਗੇ ਆ ਕੇ ਇਹ ਇੱਕ ਪਿੰਡ ਆ ਜਾਂਦਾ ਜਿਹਦਾ ਨਾਮ ਪੌਂਡੂ ਕੇਸ਼ਰ ਹੈ, ਅਤੇ ਇੱਥੇ ਠੰਡ ਬਹੁਤ ਜ਼ਿਆਦਾ ਕਿਉਂਕਿ ਗੋਬਿੰਦ ਘਾਟ ਤੋਂ ਉੱਪਰ ਕਾਫੀ ਉਚਾਈ 'ਤੇ ਹੈ। ਅਤੇ ਦੇਖੋ ਕਿੰਨਾ ਵਧੀਆ ਮਾਹੌਲ ਆ ਆਸੇ ਪਾਸੇ, ਕਿਉਂਕਿ ਦੇਖੋ ਪਹਾੜਾਂ ਵਿੱਚ ਪਿੰਡ ਵਸਿਆ ਹੋਇਆ ਅਤੇ ਇੱਧਰ ਮੰਦਰ ਹੈ ਜੀ। ਅਤੇ ਇਸ ਪਿੰਡ ਵਿੱਚ ਜ਼ਿਆਦਾਤਰ ਤਾਂ ਹੋਟਲ ਹੀ ਨੇ, ਘਰ ਤਾਂ ਘੱਟ ਹੀ ਨੇ, ਹੋਟਲ ਵਗੈਰਾ ਜ਼ਿਆਦਾ ਨੇ, ਕਿਉਂਕਿ ਜਦੋਂ ਟੂਰਿਸਟ ਵਗੈਰਾ ਇੱਥੇ ਆਉਂਦੇ ਨੇ ਬਦਰੀਨਾਥ ਤਾਂ ਕਈ ਵਾਰ ਜਿਵੇਂ ਲੇਟ ਹੋ ਜਾਂਦੇ ਤਾਂ ਰਾਤ ਨੂੰ ਵਗੈਰਾ ਇੱਥੇ ਸਟੇਅ ਵਗੈਰਾ ਕਰ ਲੈਂਦੇ ਨੇ। ਅਤੇ ਕਾਫੀ ਵੱਡਾ ਹੈਗਾ ਇੱਥੇ ਪੌਂਡੂਕੇਸ਼ਰ ਪਿੰਡ। ਅਤੇ ਇੱਧਰ ਆ ਜਾਂਦੀ ਚੈੱਕ ਪੋਸਟ, ਅਤੇ ਇੱਥੇ ਚੈਕਿੰਗ ਘੱਟ ਹੀ ਹੁੰਦੀ ਹੈ, ਅੱਗੇ ਜਾ ਕੇ ਚੈਕਿੰਗ ਜ਼ਿਆਦਾ ਹੁੰਦੀ ਹੈ। ਸੋ ਸਾਹਮਣੇ ਵੀ ਇੱਕ ਹੋਟਲ ਹੈ ਵੱਡਾ। ਹੁਣ ਚੱਲਦੇ ਹਾਂ ਅੱਗੇ ਹੀ। ਪੌਂਡੂਕੇਸ਼ਰ ਪਿੰਡ ਤੋਂ ਕਾਫੀ ਅੱਗੇ ਆ ਕੇ ਦੇਖੋ ਇਹ ਰਸਤਾ ਆ ਜਾਂਦਾ ਹੈ, ਕਿੰਨਾ ਵਧੀਆ ਦੇਖਣ ਨੂੰ ਲੱਗਦਾ, ਪਰ ਇਹ ਰਸਤਾ ਡੇਂਜਰ ਬਹੁਤ ਹੈ। ਪਹਾੜਾਂ ਨੂੰ ਕੱਟ ਕੇ ਬਣਾਇਆ ਪਿਆ, ਸਾਈਡ 'ਤੇ ਰਸਤਾ ਹੈ, ਨੀਚੇ ਵਾਲੇ ਪਾਸੇ ਨਹਿਰ ਚੱਲ ਰਹੀ ਹੈ, ਮਤਲਬ ਕਾਫੀ ਡੂੰ ਡੂੰਘਾਈ 'ਤੇ ਹੈ, ਉਚਾਈ 'ਤੇ ਵੀ ਰਸਤਾ ਹੈ, ਸਿੰਗਲ ਵੇ ਰਸਤਾ ਹੈ। ਅਤੇ ਖ ਦੇ ਬਹੁਤ ਵਧੀਆ ਦ੍ਰਿਸ਼ ਲੱਗ ਰਿਹਾ, ਪਰ ਇਹ ਹੈਗਾ ਰਸਤਾ ਖਤਰਨਾਕ ਹੈ, ਕਿਉਂਕਿ ਮੀਂਹ ਵਾਲੇ ਮੌਸਮ 'ਚ, ਹੁਣ ਮੌਨਸੂਨ ਹੀ ਚੱਲ ਰਿਹਾ, ਮੌਨਸੂਨ ਦੇ ਵਿੱਚ ਲੈਂਡ ਸਲਾਈਡਿੰਗ ਦਾ ਬਹੁਤ ਜ਼ਿਆਦਾ ਇੱਥੇ ਖਤਰਾ ਹੁੰਦਾ ਹੈ। ਪੁਲ ਆ ਜਾਂਦਾ ਜਿਹੜਾ ਨਦੀ ਨੂੰ ਆਪਣਾ ਕ੍ਰੋਸ ਕਰਕੇ ਅੱਗੇ ਜਾਵਾਂਗੇ ਆਪਾਂ, ਅਤੇ ਇੱਥੋਂ ਥੋੜ੍ਹੀ ਹੀ ਦੂਰੀ 'ਤੇ ਰਹਿ ਜਾਂਦਾ, ਕਿਉਂਕਿ ਆਪਾਂ ਉਚਾਈ ਵੱਲ ਜਾ ਰਹੇ ਹਾਂ ਉੱਪਰ, ਤਾਂ ਵੈਦਰ ਵੀ ਚੇਂਜ ਹੁੰਦਾ ਜਾ ਰਿਹਾ।
ਸੋ ਕਾਫੀ ਅੱਗੇ ਆ ਚੁੱਕੇ ਹਾਂ। ਇੱਥੋਂ ਤੋਂ ਬਦਰੀਨਾਥ ਦਸ ਕਿਲੋਮੀਟਰ ਤੇ ਮਾਨਾ ਚੌਦਾਂ ਕਿਲੋਮੀਟਰ ਪੈ ਜਾਂਦਾ ਹੈ। ਬਦਰੀਨਾਥ ਤੋਂ ਚਾਰ ਕਿਲੋਮੀਟਰ ਅੱਗੇ ਹੈ। ਸੋ ਕਾਫੀ ਉਚਾਈ ਦੇ ਉੱਪਰ ਆ ਚੁੱਕੇ ਹਾਂ। ਬੱਦਲ ਦੇਖੋ ਪਹਾੜਾਂ ਦੇ ਨਾਲ ਇਹਨੂੰ ਲੱਗੇ ਹੋਏ ਨੇ, ਮੋੜ ਬੜੇ ਕੱਟਦੇ ਨੇ। ਰਸਤਾ ਵਿੱਚ ਵਿਚਾਲੇ ਕਾਫੀ ਖਰਾਬ ਹੈ ਤੇ ਵਿੱਚ ਸਹੀ ਵੀ ਬਹੁਤ ਹੈ। ਆਸੇ ਪਾਸੇ ਪਹਾੜ ਬਹੁਤ ਜ਼ਿਆਦਾ ਨੇ।
ਕਾਫੀ ਅੱਗੇ ਆ ਕੇ ਦੇਖੋ ਰਸਤਾ ਫੇਰ ਉੱਦਾਂ ਦਾ ਆ ਜਾਂਦਾ, ਬਟ ਉਹ ਉਸ ਪਾਸੇ ਮਾੜੀ ਮੋਟੀ ਸੇਫਟੀ ਹੈ ਸੀ ਸਾਈਡ 'ਤੇ ਰੋਡ ਦੇ, ਅਤੇ ਇੱਧਰ ਤਾਂ ਸੇਫਟੀ ਵੀ ਨਹੀਂ ਹੈਗੀ। ਦੇਖੋ ਪਹਾੜਾਂ ਦੇ ਨਾਲ ਨਾਲ ਬਿਲਕੁਲ ਰਸਤਾ ਜਾ ਰਿਹਾ, ਦੇਖਣ 'ਚ ਸੋਹਣਾ ਲੱਗਦਾ ਪਿਆ, ਪਰ ਇਹ ਰਸਤਾ ਬਹੁਤ ਡੇਂਜਰ ਹੈ। ਪਿੱਛੇ ਬੋਰਡ 'ਤੇ ਲਿਖਿਆ ਹੋਇਆ ਸੀ ਇੰਸਟਰਕਸ਼ਨਾਂ ਦੀ, ਕਹਿੰਦੇ ਨੇ ਕਿ ਇਹ ਵੀ ਰਸਤਾ ਖਤਰਨਾਕ ਜ਼ਿਆਦਾ ਹੈ, ਕਿਉਂਕਿ ਇੱਥੇ ਵੀ ਲੈਂਡ ਸਲਾਈਡਿੰਗ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ, ਪੱਥਰ ਵਗੈਰਾ ਇੱਥੇ ਰਸਤੇ 'ਚ ਗਿਰਦੇ ਹੀ ਰਹਿੰਦੇ ਨੇ।
ਜਿਵੇਂ ਜਿਵੇਂ ਉੱਪਰ ਉਚਾਈ 'ਤੇ ਜਾਈ ਜਾਂਦਾ ਤਾਂ ਠੰਡ ਵਧੀ ਜਾ ਰਹੀ ਹੈ। ਸਮੋਕ ਦੇਖੋ ਕਿੰਨੀ ਹੋ ਗਈ ਇੱਥੇ। ਇੱਥੋਂ ਵੀਰੇ ਕਿੰਨਾ ਕੁ ਰਹਿ ਗਿਆ ਕਿਲੋਮੀਟਰ? ਹੈਂ? ਇੱਥੋਂ ਕਿੰਨਾ ਕੁ ਰਹਿ ਗਿਆ?
ਦੋ ਤਿੰਨ ਕਿਲੋਮੀਟਰ ਇੱਥੇ ਤੋਂ ਦੋ ਤਿੰਨ ਕਿਲੋਮੀਟਰ ਰਹਿ ਗਿਆ ਤੇ ਰਸਤਾ ਵੀ ਕਾਫੀ ਖਰਾਬ ਹੈ, ਪਰ ਸਾਰੇ ਪਹਾੜ ਧੁੰਦ ਵਿੱਚ ਲੁਕੇ ਹੋਏ ਨੇ। ਬਦਰੀਨਾਥ ਥੋੜੀ ਦੂਰੀ ਤੇ ਹੀ ਚੈੱਕ ਪੋਸਟ ਆਉਂਦੀ ਹੈ। ਇਹ ਵੀ ਚਮੋਲੀ ਡਿਸਟ੍ਰਿਕਟ 'ਚ ਹੀ ਪੈਂਦਾ ਬਦਰੀਨਾਥ। ਸਭ ਕੁਛ ਤੇ ਲਿਖ ਕੇ ਭੇਜਦੇ ਨੇ, ਗੱਡੀ ਦਾ ਨੰਬਰ ਵਿੱਚ ਕਿੰਨੇ ਜਣੇ ਨੇ, ਲੇਡੀਜ਼ ਤੇ ਜੈਂਟਸ ਕਿੰਨੇ ਬੈਠੇ ਹੋਏ ਨੇ। ਇਹ ਚੈੱਕ ਪੋਸਟ ਇਹ ਸਭ ਚੈਕਿੰਗ ਹੋ ਕੇ ਜਾਂਦੀ ਹੈ। ਸੋ ਇੱਥੋਂ ਬਸ ਥੋੜਾ ਜਿਹਾ ਰਹਿ ਗਿਆ, ਕਾ ਹੋਟਲ ਬਿਲਡਿੰਗਸ ਵਗੈਰਾ ਸ਼ੁਰੂ ਹੋਣ ਲੱਗ ਪਈਆਂ।
पहले बद्री धाम घूम के आओ, ठीक है, उसके बाद माणा
ਇੱਥੇ ਤੋਂ ਬਦਰੀਨਾਥ ਇੱਕ ਕਿਲੋਮੀਟਰ ਰਹਿ ਗਿਆ
पहले तुम मंदिर होके आओ, मंदिर घूम करके आपको
ਤੇ ਬਿਲਡਿੰਗਸ ਆ ਗਈਆਂ। ਦੇਖੋ ਪੂਰਾ ਸ਼ਹਿ- ਸ਼ਹਿਰ ਹੈ ਨਾ ਬਈ, ਪੂ- ਪੂਰਾ ਸ਼ਹਿਰ ਹੈ ਇੱਕ ਬਦਰੀਨਾਥ।
मिलना माणा।
ਇੱਥੇ ਕਾਫੀ ਸਾਰੀ ਬਿਲਡਿੰਗਸ ਹੈ, ਹੋਟਲ। ਟੈਕਸੀ ਇੱਥੇ ਹੀ ਰੁਕ ਜਾਂਦੀ ਹੈ। ਇਹ ਵਾਲਾ ਚੌਂਕ ਹੈ ਇੱਥੋਂ, ਤੇ ਇੱਥੋਂ ਥੋੜੀ ਜੀ ਅੱਗੇ ਹੈ, ਤਕਰੀਬਨ ਕਹਿੰਦੇ ਆ ਕਿਲੋਮੀਟਰ ਤੋਂ ਵੀ ਘੱਟ ਹੈ ਜਿਹੜਾ ਤੁਰ ਕੇ ਅੱਗੇ ਜਾਣਾ। ਇੱਥੇ ਸਾਰੀਆਂ ਟੈਕਸੀਆਂ ਰੁਕੀਆਂ ਹੁੰਦੀਆਂ ਨੇ। ਅਸੀਂ ਇਹ ਟੈਕਸੀ ਤੇ ਆਏ ਸੀਗੇ। ਦੇਖੋ ਪਿੱਛੇ, ਇੱਥੋਂ ਥੋੜਾ ਜਿਹਾ ਅੱਗੇ ਤਾਂ ਥੋੜਾ ਜਿਹਾ ਤੁਰ ਕੇ ਜਾਣਾ ਪੈਂਦਾ, ਤਕਰੀਬਨ ਅੱਧਾ ਪੌਣਾ ਕਿਲੋਮੀਟਰ ਹੋਵੇਗਾ। ਸੋ ਥੋੜਾ ਜਿਹਾ ਅੱਗੇ ਆ ਕੇ ਇਹ ਸਾਰੀ ਬਦਰੀਨਾਥ ਦੀ ਮਾਰਕੀਟ ਹੈ। ਇੱਥੇ ਤੋਂ ਉੱਪਰ ਤੋਂ ਜਦੋਂ ਆਪਾਂ ਆਉਂਦੇ ਹਾਂ ਤਾਂ ਇੱਧਰ ਪੁਲਿਸ ਵਾਲੇ ਖੜੇ ਹੁੰਦੇ ਆ ਤੇ ਇੱਥੋਂ ਹੀ ਆਪਾਂ ਨੂੰ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ। ਜਿਵੇਂ ਆਪਾਂ ਰਜਿਸਟ੍ਰੇਸ਼ਨ ਨਹੀਂ ਕਰਵਾਉਂਦੇ ਆਨਲਾਈਨ ਤਾਂ ਇੱਥੋਂ ਹੋ ਜਾਂਦੀ ਹੈ। ਨਾਲ ਨਾਲ ਇੱਥੇ ਰਜਿਸਟ੍ਰੇਸ਼ਨ ਕਰਦੇ ਨੇ ਵਗੈਰਾ ਤੇ ਰਜਿਸਟ੍ਰੇਸ਼ਨ ਕਰਵਾ ਕੇ ਤੇ ਅੱਗੇ ਜਾਣਾ ਪੈਂਦਾ। ਅਸੀਂ ਸਿਰਫ ਹੇਮਕੁੰਟ ਸਾਹਿਬ ਦੀ ਰਜਿਸਟ੍ਰੇਸ਼ਨ ਕਰਵਾਈ ਸੀ ਤੇ ਬਦਰੀਨਾਥ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਸੀ। ਸੋ ਇੱਥੋਂ ਅਸੀਂ ਰਜਿਸਟ੍ਰੇਸ਼ਨ ਕਰਵਾ ਲਈ। ਸੋ ਥੋੜਾ ਅੱਗੇ ਅੱਗੇ ਜਾ ਰਹੇ ਹਾਂ ਤੇ ਇਹ ਪੁਲ ਕ੍ਰੋਸ ਕਰਕੇ ਉੱਥੇ ਸਾਹਮਣੇ ਬਦਰੀਨਾਥ ਟੈਂਪਲ ਹੈ। ਸੋ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ। ਉੱਥੇ ਮੇਰੇ ਖਿਆਲ ਘਰ ਹੈ ਇੱਥੇ ਲੋਕਲ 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 ਜਿਹੜੇ ਵਸਨੀਕ ਨੇ ਇੱਥੋਂ ਦੇ ਰਹਿੰਦੇ ਨੇ। ਤੇ ਉਧਰ ਬਦਰੀਨਾਥ ਮੰਦਿਰ ਹੈ। ਇੱਥੋਂ ਸ਼ੁਰੂ ਹੁੰਦਾ ਹੀ ਪੁਲ, ਪੁਲ ਪਾਰ ਕਰਕੇ ਉੱਧਰ ਬਦਰੀਨਾਥ ਮੰਦਿਰ ਹੈ। ਉਹ ਠੰਡ ਬਹੁਤ ਜ਼ਿਆਦਾ ਤੇ ਪੁਲ ਦੇ ਨੀਚੇ ਦੇਖੋ ਉਹ ਨਦੀ ਵਹਿ ਰਹੀ ਹੈ। ਮੇਰੇ ਖਿਆਲ ਅਲ- ਇਹਨੂੰ ਅਲਕਨੰਦਾ ਅਲਕਨੰਦਾ ਨਦੀ, ਇਹ ਅਲਕਨੰਦਾ ਨਹੀਂ, ਸੁਰਸਿਟੀ ਨਦੀ ਹੈ। ਅਲਕਨੰਦਾ ਨਦੀ ਕੇਦਾਰਨਾਥ ਵਿੱਚ ਪੈ ਜਾਂਦੀ ਹੈ।
ਬਹੁਤ ਜ਼ਿਆਦਾ ਸ਼ਰਧਾਲੂ ਆਏ ਪਏ ਨੇ। ਇਹ ਆਖਰੀ ਧਾਮ ਹੈ ਬਦਰੀਨਾਥ, ਚਾਰ ਧਾਮਾਂ ਵਿੱਚੋਂ ਇੱਕ ਧਾਮ। ਇੱਥੇ ਦੇਖੋ ਇਸ਼ਨਾਨ ਵਗੈਰਾ ਇਸ਼ਨਾਨ ਕਰ ਰਹੇ ਨੇ। ਪੂਰੀ ਤਰ੍ਹਾਂ ਜੋ ਜੋੜੇ ਰੱਖਣ ਦੀ ਜਗ੍ਹਾ ਨਹੀਂ ਹੈ, ਇੱਕ ਕਰੇਟ ਹੈ, ਇਸ 'ਚ ਆਪਣੇ ਸਾਰੇ ਰੱਖ ਲੈਂਦੇ ਆ। ਉਤੋਂ ਹੱਥ ਧੋ ਕੇ ਸੋ ਉੱਪਰ ਚੱਲੇ ਹੁਣ। ਸੋ ਥੋੜੀ ਜਿਹੀ ਸੀੜੀਆਂ ਉੱਪਰ ਪੌੜੀਆਂ ਚੜ੍ਹ ਕੇ ਉੱਪਰ ਆ ਗਏ ਆ। ਇਹ ਹੈ ਜੀ ਬਦਰੀਨਾਥ ਜੀ ਦਾ ਮੰਦਿਰ, ਟੈਂਪਲ। ਸ਼ਰਧਾਲੂਆਂ ਦੀ ਬਹੁਤ ਜ਼ਿਆਦਾ ਇੱਥੇ। ਇਹ ਸ਼ਿਲੋਂਗ ਦਾ ਪੱਥਰ ਹੈ, ਸ਼ਿਲੋਂਗ। ਇਹ ਕਹਿੰਦੇ ਆ ਜੀ ਨਿਕਾਸੀ ਜਿਹੜਾ ਉਹਦਾ ਮੁਰੰਮਤ ਬਹੁਤ ਔਖੀ ਹੁੰਦੀ ਹੈ, ਜਿਹੜੇ ਡਿਜ਼ਾਈਨ ਜੇ ਬਣਾਉਣੇ ਹੁੰਦੇ ਆ। ਸ਼ਿਲੋਂਗ ਦਾ ਪੱਥਰ ਹੈ ਇਹ। ਅੰਦਰ ਮੰਦਰ ਹੈ ਜੀ ਤੇ ਇਸ ਤਰਫ ਮਹਾਲਕਸ਼ਮੀ ਦਾ ਮੰਦਰ। ਹਾਂ, ਦੇਖੋ ਉਸ ਟਾਈਮ ਪੁਰਾਣੀ ਆਕ੍ਰਿਤੀ ਹੈ, ਲੱਕੜ ਤੇ ਜਿਹੜੀ ਘੜੀ ਗਈ ਹੈ। ਇਹ ਪਿੱਛੇ ਦਾ ਦ੍ਰਿਸ਼ ਮੰਦਰ ਦਾ।
ਬਦਰੀਨਾਥ ਕਾਫੀ ਪੁਰਾਤਨ ਮੰਦਿਰ ਹੈ ਅਤੇ ਇਸ ਦਾ ਨਿਰਮਾਣ ਮੈਂ ਇੱਥੋਂ ਕਿਸੇ ਸੇਵਾਦਾਰ ਤੋਂ ਪੁੱਛਿਆ ਸੀ ਅਤੇ ਉਹ ਕਹਿੰਦੇ ਕਿ ਇਸ ਦਾ ਨਿਰਮਾਣ ਪੰਜ ਪਾਂਡਵਾਂ ਦੁਆਰਾ ਕੀਤਾ ਗਿਆ ਸੀਗਾ ਅਤੇ ਇਸ ਤੋਂ ਹੀ ਅਨੁਮਾਨ ਲਗਾ ਲਓ ਕਿ ਕਿੰਨਾ ਪੁਰਾਤਨ ਹੋਵੇਗਾ। ਮਹਾਭਾਰਤ ਤੋਂ ਵੀ ਪਹਿਲਾਂ ਦਾ ਮੰਦਿਰ ਹੈ ਇਹ।
ਤੋਂ ਨੀਚੇ ਦਾ ਰਸਤਾ, ਨੀਚੇ ਤਪਤ ਕੁੰਡ ਹੈ। ਨਹੀਂ ਵੀਰੇ ਬਸ। ਕਿੰਨੇ ਦੇ ਖਿੱਚੇ ਫੋਟੋ? ਫੋਟੋ ਹੈ।
ये हंड्रेड वाला है, टू हंड्रेड वाला है।
ਅੱਛਾ, ਇਹ ਵੱਡੇ ਦੋ ਦੋ ਸੌ ਰੁਪਏ ਵਾਲਾ, ਇਹ ਹੰਡਰਡ।
हाँ, ये हंड्रेड वाला
ਅੱਛਾ, ਚਲੋ ਨਾ ਫੋਟੋ ਵੀ ਖਿੱਚਦੇ ਆ। ਸੌ ਰੁਪਏ ਛੋਟੀ ਫੋਟੋ, ਦੋ ਸੌ ਰੁਪਏ ਵੱਡੀ ਫੋਟੋ ਕੈਮਰੇ ਨਾਲ। ਤੇ ਇੱਕ ਇਹ ਸਿੱਕਾ ਲਿਆ ਸੀਗਾ ਕੇਦਾਰਨਾਥ ਜੀ ਦਾ, ਮੈਂ ਕਿਹਾ ਚਲੋ ਯਾਦਗਾਰ ਰਹਿ ਜਾਂਦੀ ਹੈ। ਹਾਂਜੀ, ਇਹ ਕਿਆ ਕੀ ਹੁੰਦਾ ਹੈ?
पार्टी के लिए। ये बद्री और केदार का है,
ਏ ਟੀ ਐਮ ਕਹਤੇ
ए टी एम कार्ड है, बद्री केदार का सिक्का बोला जाता है इसको यहाँ पे जी।
ਸਿੱਕਾ ਮੈंने ਲਿਆ।
ये घर परिवार में बांटने के लिए यात्रा प्रसादी सिक्का होता है, यात्रा प्रसादी सिक्का बोला जाता है।
ਹਾਂਜੀ, ਓਕੇ, ਠੀਕ ਹੈ। ਯਾਤਰਾ ਪ੍ਰਸਾਦ ਚ ਸਿੱਕਾ। ਮੰਦਰ ਤੋਂ ਨੀਚੇ ਆ ਕੇ ਇਸ ਸਾਈਡ ਨੀਚੇ ਜਾ ਕੇ ਤਪਤ ਕੁੰਡ ਹੈ ਤੇ ਨੀਚੇ ਜਾਣੇ ਕਹਿੰਦੇ ਉੱਥੇ ਗਰਮ ਪਾਣੀ ਹੁੰਦਾ, ਤਪ ਤਪਦਾ ਹੁੰਦਾ ਪੂਰਾ, ਤੇ ਇੱਥੇ ਇਸ਼ਨਾਨ ਵੀ ਕਰਦੇ ਆ ਕਦੀ। ਇਹ ਹੈ ਤਪ ਤਪਤ ਕੁੰਡ, ਇਹਦਾ ਬਹੁਤ ਜ਼ਿਆਦਾ ਗਰਮ ਪਾਣੀ ਹੈ ਤੇ ਇਸ ਤਰਫ ਵੀ ਹੈਗਾ, ਕਈ ਤਾਂ ਵਿੱਚ ਨਹਾ ਰਹੇ ਨੇ। ਇਹ ਹੈਗਾ ਜੀ ਗਰਮ ਪਾਣੀ ਦੇ ਕੁੰਡ ਨੂੰ ਤਪਤ ਕੁੰਡ ਵੀ ਕਹਿੰਦੇ ਨੇ ਹਿੰਦੀ ਦੇ ਵਿੱਚ। ਤੇ ਇੱਕ ਕੁੰਡ ਇਸ ਪਾਸੇ ਹੈ, ਇਹਦੀ ਵੀ ਗਹਿਰਾਈ ਸੇਮ ਇਹਦੇ ਜਿੰਨੀ ਹੈ, ਤਕਰੀਬਨ ਪੰਜ ਤੋਂ ਛੇ ਫੁੱਟ ਗਹਿਰਾ ਹੈ। ਦੋ ਕੁੰਡੇ ਹੈ ਤੇ ਨੀਚੇ ਨਾਰੰਗ ਜੀ ਦਾ ਕੁੰਡ ਹੈ, ਉੱਥੇ ਠੰਡਾ ਪਾਣੀ ਹੈ। ਇੱਧਰ ਨਦੀ ਚੱਲ ਰਹੀ ਹੈ ਤੇ ਇੱਕ ਇਹ ਕੁੰਡ ਹੈ, ਇੱਕ ਇੱਧਰ ਦੋ ਤੇ ਇੱਕ ਉਹ ਪਿੱਛੇ ਵਾਲੇ ਪਾਸੇ, ਤਿੰਨ ਕੁੰਡ ਹੈ। ਬਿਲਕੁਲ ਐਨ ਗਰਮ ਪਾਣੀ ਹੈ, ਉਬਲਦਾ ਹੋਇਆ। ਭਾਫ ਦੇਖੋ ਕਿੰਨੀ ਆ ਰਹੀ, ਬਹੁਤ ਜ਼ਿਆਦਾ ਗਰਮ ਪਾਣੀ ਹੈ।
ਉੱਪਰ ਤੋਂ ਨੀਚੇ ਆਇਆ ਇੱਧਰ ਤੇ ਨਦੀ ਦੇ ਨਾਲ ਹੀ ਬਿਲਕੁਲ ਇੱਧਰ ਨਾਰੰਗ ਜੀ ਦਾ ਕੁੰਡ ਹੈ। ਇੱਥੇ ਇੱਕ ਤਾਂ ਵੈ ਇੱਥੇ ਬਿਲਕੁਲ ਠੰਡਾ ਪਾਣੀ ਹੈ। ਮੇਰੇ ਹਿਸਾਬ ਨਾਲ ਜਿਹੜਾ ਇਹ ਨਹਿਰ ਦਾ ਪਾਣੀ ਨੀਚੇ ਤੋਂ ਇੱਧਰ ਆ ਰਿਹਾ ਹੈ। ਆ ਦੇਖੋ, ਨਾਰੰਗ ਜੀ ਦਾ ਕੁੰਡ ਹੈ ਠੰਡੇ ਪਾਣੀ ਦਾ, ਤੇ ਇਸ ਸਾਈਡ ਹੈਗਾ ਗਰਮ ਪਾਣੀ ਦਾ, ਇਸ ਸਾਈਡ ਵੀ ਗਰਮ ਪਾਣੀ ਦਾ ਹੈ। ਸਲੀਪਿੰਗ ਬਹੁਤ ਜ਼ਿਆਦਾ ਇੱਥੇ। ਤੇ ਥੋੜਾ ਹੁਣ ਚੱਲਦੇ ਹਾਂ ਉੱਪਰ। ਜਿਹੜਾ ਇਹ ਕੁੰਡ ਦਾ ਗਰਮ ਪਾਣੀ ਹੁੰਦਾ ਹੈ, ਇਹ ਕਹਿੰਦੇ ਨੈਚੁਰਲ ਗਰਮ ਹੁੰਦਾ ਹੈ, ਆਰਟੀਫਿਸ਼ੀਅਲ ਨਹੀਂ, ਕੁਦਰਤੀ ਪਾਣੀ ਇਹ ਗਰਮ ਹੀ ਰਹਿੰਦਾ ਹੈ ਕੋਈ ਵੀ ਮੌਸਮ 'ਚ ਹੋਵੇ। ਤੇ ਇਹਦਾ ਵੀ ਪਾਣੀ ਗਰਮ ਰਹਿੰਦਾ, ਪਰ ਇੱਧਰ ਘੱਟ ਹੈ ਪਾਣੀ, ਉਸ ਸਾਈਡ ਹੈਗਾ ਇੱਕ ਉੱਧਰ ਕੁੰਡ, ਉੱਧਰ ਜਾ ਕੇ ਦੇਖਦੇ ਹਾਂ। ਇੱਧਰ ਇਸ਼ਨਾਨ ਕਰਨ ਨੂੰ ਜਗ੍ਹਾ ਹੈ। ਇੱਕ ਕੁੰਡ ਇੱਧਰ ਹੈ ਗਰਮ ਪਾਣੀ ਦਾ। ਹੁਣ ਬਿਲਕੁਲ ਗਰਮ ਪਾਣੀ ਦਾ ਕੁੰਡ ਹੈ, ਸਾਰੇ ਇਸ਼ਨਾਨ ਕਰ ਰਹੇ। ਗਰਮ ਪਾਣੀ ਦਾ ਕੁੰਡ ਹੈ ਅੰਦਰੋਂ। ਇਸ ਸਾਈਡ ਵੀ ਇੱਕ ਕੁੰਡ ਹੈ ਗਰਮ ਪਾਣੀ ਦਾ, ਦੇਖ ਸਕਦੇ ਹੋ। ਇਧਰ ਬਾਈ ਜੀ ਵੀ ਮਿਲੇ ਹੈ, YouTube ਤੇ ਚੈਨਲ ਹੈ ਆਪਣਾ, ਕਰਦੇ ਆ। ਤੇ ਦੇਖ ਸਕਦੇ ਹੋ ਸਾਰੇ ਇਸ਼ਨਾਨ ਵਗੈਰਾ ਕਰ ਰਹੇ ਨੇ। ਇੱਧਰ ਤਰਫ ਹੈ ਇੱਕ ਗਰਮ ਕੁੰਡ ਤੇ ਦੋ ਗਰਮ ਕੁੰਡ ਉਸ ਪਾਸੇ ਸੀਗੇ। ਤੇ ਇਹਦੀ ਗਹਿਰਾਈ ਦੇਖ ਸਕਦੇ ਹੋ ਤੁਸੀਂ, ਤਕਰੀਬਨ ਚਾਰ ਤੋਂ ਪੰਜ ਫੁੱਟ ਦੀ ਹੋਵੇਗੀ। ਸੋ ਗਰਮ ਪਾਣੀ, ਨੈਚੁਰਲ ਪਾਣੀ ਗਰਮ ਰਹਿੰਦਾ ਹੈ ਕੁਦਰਤੀ ਤੌਰ ਤੇ, ਨਾ ਕਿ ਆਪਣਾ ਬਣਾ ਗਰਮ ਕਰਦੇ ਆ ਪਾਣੀ। ਇਸ ਬਦਰੀਨਾਥ ਮੰਦਿਰ ਤੇ ਹੁਣ ਚੱਲਦੇ ਹਾਂ ਥੱਲੇ ਆਪਾਂ। ਉਹ ਇਹ ਸੀ ਬਦਰੀਨਾਥ ਮੰਦਿਰ ਤੇ ਮੈਂ ਪੁੱਛਿਆ ਸੀ, ਉਹ ਕਹਿੰਦੇ ਨੇ ਕਿ ਬਦਰੀਨਾਥ ਜਿਵੇਂ ਵੱਡੇ ਚਾਰ ਧਾਮ ਨੇ, ਜਿਵੇਂ ਯਮਨੋਤਰੀ, ਗੰਗੋਤਰੀ, ਕੇਦਾਰਨਾਥ ਤੇ ਬਦਰੀਨਾਥ, ਇਹਨਾਂ ਵਿੱਚੋਂ ਬਦਰੀਨਾਥ ਪਹਿਲੇ ਪਹਿਲਾ ਧਾਮ ਹੈ। ਤੇ ਜੇ ਉੱਤਰਾਖੰਡ ਦੇ ਸਾਰੇ ਧਾਮ ਕਹਿੰਦੇ ਲਗਾਈਏ ਤਾਂ ਉਹਨਾਂ ਵਿੱਚੋਂ ਅਖੀਰਲਾ ਧਾਮ ਬਦਰੀਨਾਥ ਹੈ। ਸੋ ਬਦਰੀਨਾਥ ਹੋ ਆਏ ਆ ਤੇ ਇਸ ਤੋਂ ਅੱਗੇ ਜਾਵਾਂਗੇ ਆਪਾਂ ਮਾਨਾ ਪਿੰਡ, ਜਿਹੜਾ ਕਿ ਇੰਡੀਆ ਦਾ ਲਾਸਟ ਪਿੰਡ ਹੈ। ਤੇ ਸੋ ਇਸ ਵਲੋਗ ਨੂੰ ਹੁਣ ਇੱਥੇ ਹੀ ਐਂਡ ਕਰਦੇ ਹਾਂ ਤੇ ਹੁਣ ਚੱਲਦੇ ਹਾਂ ਅੱਗੇ ਮਾਨਾ ਪਿੰਡ।